ਡਾਕਟਰ ਸਾਹਿਬ, ਵੈਜ ਤੇ ਨਾਨ ਵੈਜ ਨੂੰ ਲੈ ਕੇ ਬੜਾ ਚੱਲਦਾ ਵੀ ਨਾਨ ਵੈਜ ਖਾਣਾ ਜਿਹੜਾ ਉਹ ਕਿਤੇ ਨਾ ਕਿਤੇ ਪਾਪ ਮੰਨਿਆ ਜਾਂਦਾ ਹੈ ਵੀ ਯਾਰ ਇਹ ਨਹੀਂ ਬਣਿਆ ਬੰਦੇ ਵਾਸਤੇ।
ਦੇਖੋ, ਮੈਂ ਧਾਰਮਿਕ ਲੈਵਲ ਤੇ ਤਾਂ ਨਹੀਂ ਕਿਸੇ ਨੂੰ ਕਹਿੰਦਾ ਵੀ ਤੁਸੀਂ ਖਾਓ ਹੀ ਖਾਓ ਜਾਂ ਨਾ ਖਾਓ, ਪਰ ਮੇਰੀ ਇੱਕ ਗੱਲ ਹੈ ਕਿ ਅਸੀਂ ਪਵਿੱਤਰ ਪਾਪੀ ਹਾਂ। ਹਜ਼ਾਰਾਂ ਜਾਨਵਰ ਮਾਰ ਸਕਦੇ ਹਾਂ, ਹਜ਼ਾਰਾਂ ਸੁੰਡੀਆਂ। ਜੇ ਤਾਂ ਹੁਣ ਤੁਸੀਂ ਆਤਮਾ ਲੈਵਲ ਦੀ ਗੱਲ ਕਰੋਗੇ, ਆਤਮਾ ਫਿਰ ਸੁੰਡੀ 'ਚ, ਭਮੱਕੜ 'ਚ ਵੀ ਸੀ, ਮੱਖਰ 'ਚ ਸੀ, ਮੱਛੀ, ਸਾਰਿਆਂ 'ਚ ਸੀ। ਫਿਰ ਤਾਂ ਇੱਕ ਪਾਗਲਪਨ ਵਾਲੀ ਗੱਲ ਹੈ। ਫਿਰ ਤੁਸੀਂ ਸਾਹ ਲੈਂਦੇ ਹੋ, ਉਹ 'ਚ ਬੈਕਟੀਰੀਆ ਕਿੰਨੇ ਜਾਈ ਜਾਂਦੇ। ਤੁਸੀਂ ਦਹੀਂ ਪੀਂਦੇ ਹੋ, ਉਹਦੇ 'ਚ ਬੈਕਟੀਰੀਆ, ਸਾਰੇ ਪਾਸੇ ਬੈਕਟੀਰੀਆ। ਲਾਈਫ ਤਾਂ ਉਹਨਾਂ 'ਚ ਵੀ ਹੈਗੀ ਹੈ। ਮਨੁੱਖ ਜਿਹੜਾ, ਫਿਰ ਮਨੁੱਖ ਵੀ ਅੰਦਰੋਂ ਜੇ ਦੇਖੂਗਾ ਆਪਦੇ ਅੰਦਰ, ਉਹਦੇ ਅੰਦਰ ਸਾਰਾ ਬੈਕਟੀਰੀਆ ਵਾਇਰਸਸ ਦਾ ਹੀ ਬਣਿਆ ਹੋਇਆ। ਤੇ ਜੇ ਪਾਣੀ ਪੀਣ ਨਾਲ ਹੋ ਸਕਦਾ, ਪਾਣੀ ਵੱਧ ਪੀਣ ਨਾਲ, ਘੱਟ ਪੀਣ ਨਾਲ ਬਹੁਤ ਸਾਰੇ ਬੈਕਟੀਰੀਆ ਮਰਦੇ ਵੀ ਆ, ਮਾੜੇ ਵੀ ਮਰਦੇ ਆ। ਤੇ ਫਿਰ ਮਾੜੇ ਮਰਦੇ, ਉਹਨਾਂ ਦੀ ਮੌਤ ਕਰ ਰਹੇ ਹੋ ਤੁਸੀਂ, ਮਾੜਿਆਂ ਨੂੰ ਕਿਉਂ ਮਾਰ ਰਹੇ ਹੋ? ਤੁਸੀਂ ਕੌਣ ਹੁੰਦੇ ਸਜ਼ਾ ਦੇਣ ਵਾਲੇ? ਫਿਰ ਇਸ ਲੈਵਲ ਦੀ ਗੱਲ ਜਾਊਗੀ।
ਆਮ ਤੌਰ ਤੇ ਖਾਣ ਪੀਣ ਨੂੰ ਲੈ ਕੇ ਬੜੀਆਂ ਚਰਚਾਵਾਂ ਚੱਲਦੀਆਂ, ਕੀ ਖਾਣਾ ਚਾਹੀਦਾ, ਕੀ ਨਹੀਂ ਖਾਣਾ ਚਾਹੀਦਾ। ਅਜੋਕੇ ਸਮੇਂ ਦੇ ਵਿੱਚ ਜਦੋਂ ਫਾਸਟ ਫੂਡ ਬਹੁਤ ਜ਼ਿਆਦਾ ਲੋਕ ਖਾਣ ਲੱਗ ਗਏ, ਤਾਂ ਅਜਿਹੇ ਵਿੱਚ ਵੀ ਸਾਡੀ ਸਿਹਤ ਲਈ ਕੀ ਕੁਝ ਜ਼ਰੂਰੀ ਹੈ? ਵੈਜ ਨਾਨ ਵੈਜ ਦੀ ਗੱਲ ਹੈ ਜਿਹੜੀ, ਉਹ ਵੀ ਬੜੀ ਚੱਲਦੀ ਹੈ। ਕੋਈ ਮੰਨਦਾ ਹੈ ਕਿ ਨਾਨ ਵੈਜ ਖਾਣਾ ਪਾਪ ਹੋ ਸਕਦਾ ਹੈ। ਇਹਨਾਂ ਗੱਲਾਂ ਨੂੰ ਲੈ ਕੇ ਆਪਾਂ ਅੱਜ ਜਿਹੜੇ ਇਹਦੇ ਉੱਤਰ ਹੈ, ਉਹ ਆਪਾਂ ਡਾਕਟਰ ਪ੍ਰਿਤਪਾਲ ਹੋਰਾਂ ਤੋਂ ਲਵਾਂਗੇ। ਬਾਈ ਜੀ, ਬਹੁਤ ਬਹੁਤ ਸਵਾਗਤ।
ਬਹੁਤ ਬਹੁਤ ਸ਼ੁਕਰੀਆ।
ਡਾਕਟਰ ਸਾਹਿਬ, ਵੈਜ ਤੇ ਨਾਨ ਵੈਜ ਨੂੰ ਲੈ ਕੇ ਬੜਾ ਚੱਲਦਾ ਵੀ ਨਾਨ ਵੈਜ ਖਾਣਾ ਜਿਹੜਾ ਉਹ ਕਿਤੇ ਨਾ ਕਿਤੇ ਪਾਪ ਮੰਨਿਆ ਜਾਂਦਾ ਹੈ ਵੀ ਯਾਰ ਇਹ ਨਹੀਂ ਬਣਿਆ ਬੰਦੇ ਵਾਸਤੇ।
ਦੇਖੋ, ਮੈਂ ਧਾਰਮਿਕ ਲੈਵਲ ਤੇ ਤਾਂ ਨਹੀਂ ਕਿਸੇ ਨੂੰ ਕਹਿੰਦਾ ਵੀ ਤੁਸੀਂ ਖਾਓ ਹੀ ਖਾਓ ਜਾਂ ਨਾ ਖਾਓ, ਪਰ ਮੇਰੀ ਇੱਕ ਗੱਲ ਹੈ ਕਿ ਅਸੀਂ ਪਵਿੱਤਰ ਪਾਪੀ ਹਾਂ, ਹਨਾ। ਅਸੀਂ 1 ਕਿਲੋ ਅਨਾਜ ਉਗਾਉਣ ਵਾਸਤੇ, ਹਨਾ, ਹਜ਼ਾਰਾਂ ਪੰਛੀ ਤਾਂ ਮਾਰ ਸਕਦੇ ਹਾਂ, ਹਜ਼ਾਰਾਂ ਜਾਨਵਰ ਮਾਰ ਸਕਦੇ ਹਾਂ, ਹਜ਼ਾਰਾਂ ਸੁੰਡੀਆਂ। ਜੇ ਤਾਂ ਹੁਣ ਤੁਸੀਂ ਆਤਮਾ ਲੈਵਲ ਦੀ ਗੱਲ ਕਰੋਗੇ, ਆਤਮਾ ਫਿਰ ਸੁੰਡੀ 'ਚ, ਭਮੱਕੜ 'ਚ ਵੀ ਸੀ, ਮੱਖਰ 'ਚ ਸੀ, ਮੱਛੀ, ਸਾਰਿਆਂ 'ਚ ਸੀ। ਫਿਰ ਤਾਂ ਇੱਕ ਪਾਗਲਪਨ ਵਾਲੀ ਗੱਲ ਹੈ, ਕਿਉਂਕਿ ਕੋਈ ਐਸਾ ਅਨਾਜ ਨਹੀਂ ਹੈਗਾ ਜਿਹ 'ਚ ਲਾਈਫ ਨਹੀਂ ਹੈਗੀ। ਐਸਾ ਕੋਈ ਪਲਾਂਟ ਨਹੀਂ ਜਿਹ 'ਚ ਲਾਈਫ ਨਹੀਂ ਹੈਗੀ। ਲਾਈਫ ਤਾਂ ਹਰ ਪਾਸੇ ਹੈ। ਤਾਂ ਉਹਦੇ 'ਚ ਅਸੀਂ ਆਪਣੀ ਸੁਵਿਧਾ ਅਨੁਸਾਰ ਦੇਖਦੇ ਹਾਂ ਕਿ ਸਾਨੂੰ ਪਵਿੱਤਰ ਪਾਪੀ ਵਾਲੀ ਗੱਲ ਕਹਿ ਦਿੰਦੇ ਹਾਂ ਅਸੀਂ, ਅਸੀਂ ਪਵਿੱਤਰ ਪਾਪੀ ਹਾਂ। ਸੁਵਿਧਾ ਅਨੁਸਾਰ ਅਸੀਂ ਇਹਨੂੰ ਪਾਪ ਮੰਨ ਲੈਂਦੇ ਹਾਂ, ਸੁਵਿਧਾ ਅਨੁਸਾਰ ਅਸੀਂ ਇਹਨੂੰ ਪੁੰਨ ਮੰਨ ਲੈਂਦੇ ਹਾਂ, ਰਾਈਟ? ਬਹੁਤ ਸਾਰੇ ਲੋਕ ਕਹਿੰਦੇ ਵੀ ਇਸ ਨੂੰ ਕੱਟ ਕੇ ਸਾਡੇ ਸਾਹਮਣੇ ਤਾਂ ਨਹੀਂ ਕੱਟਿਆ ਉਹਨਾਂ ਨੇ, ਇਹਦਾ ਮਤਲਬ ਕਿਸਾਨ ਤਾਂ ਬਹੁਤ ਵੱਡਾ ਪਾਪੀ ਹੈ, ਕਸਾਈ ਹੈ। ਤੁਸੀਂ ਇਸ ਗੱਲ ਪਾਸੇ ਆਉਂਦੇ ਹੋ ਤਾਂ ਫਿਰ ਤੁਸੀਂ ਸਾਹ ਲੈਂਦੇ ਹੋ, ਉਹ 'ਚ ਬੈਕਟੀਰੀਆ ਕਿੰਨੇ ਜਾਈ ਜਾਂਦੇ। ਤੁਸੀਂ ਦਹੀਂ ਪੀਂਦੇ ਹੋ, ਉਹਦੇ 'ਚ ਬੈਕਟੀਰੀਆ, ਸਾਰੇ ਪਾਸੇ ਬੈਕਟੀਰੀਆ। ਲਾਈਫ ਤਾਂ ਉਹਨਾਂ 'ਚ ਵੀ ਹੈਗੀ। ਮਨੁੱਖ ਜਿਹੜਾ, ਫਿਰ ਮਨੁੱਖ ਵੀ ਅੰਦਰੋਂ ਜੇ ਦੇਖੂਗਾ ਆਪਦੇ ਅੰਦਰ, ਉਹਦੇ ਅੰਦਰ ਸਾਰਾ ਬੈਕਟੀਰੀਆ ਵਾਇਰਸਸ ਦਾ ਹੀ ਬਣਿਆ ਹੋਇਆ। ਤੇ ਜੇ ਪਾਣੀ ਪੀਣ ਨਾਲ ਹੋ ਸਕਦਾ, ਪਾਣੀ ਵੱਧ ਪੀਣ ਨਾਲ, ਘੱਟ ਪੀਣ ਨਾਲ ਬਹੁਤ ਸਾਰੇ ਬੈਕਟੀਰੀਆ ਮਰਦੇ ਵੀ ਆ, ਮਾੜੇ ਵੀ ਮਰਦੇ ਆ। ਤੇ ਫਿਰ ਮਾੜੇ ਮਰਦੇ, ਉਹਨਾਂ ਦੀ ਮੌਤ ਕਰ ਰਹੇ ਹੋ ਤੁਸੀਂ, ਮਾੜਿਆਂ ਨੂੰ ਕਿਉਂ ਮਾਰ ਰਹੇ ਹੋ? ਤੁਸੀਂ ਕੌਣ ਹੁੰਦੇ ਸਜ਼ਾ ਦੇਣ ਵਾਲੇ? ਫਿਰ ਇਸ ਲੈਵਲ ਦੀ ਗੱਲ ਜਾਊਗੀ। ਪਰ ਜੇ ਅਸੀਂ ਨਿਊਟ੍ਰੀਸ਼ਨ ਲੈਵਲ ਦੀ ਗੱਲ ਕਰੀਏ ਤਾਂ ਇਹ ਹੈ ਕਿ ਮਨੁੱਖੀ ਸਿਹਤ ਦੇ ਮੁਤਾਬਕ ਸਭ ਤੋਂ ਉੱਤਮ ਜਿਹੜਾ ਭੋਜਨ ਮੰਨਿਆ ਗਿਆ ਇਸ ਵਕਤ ਵਿੱਚ, ਉਹ ਐਨੀਮਲ ਬੇਸਡ ਪ੍ਰੋਟੀਨ ਜਿਹੜਾ ਹੈਗਾ, ਯਾਨੀ ਪਸ਼ੂਆਂ ਤੋਂ ਆਉਣ ਵਾਲਾ ਜਿਹੜਾ ਪ੍ਰੋਟੀਨ ਹੈ, ਉਹ ਸਭ ਤੋਂ ਉੱਤਮ ਮੰਨਿਆ ਗਿਆ।
ਠੀਕ ਹੈ।
ਰਾਈਟ? ਏਸ਼ੀਅਨ ਲੋਕਾਂ ਲਈ ਜਿਹੜੇ ਕੁਝ ਸਪਿਰਚੁਅਲ ਸੀਗੇ, ਇਹਨਾਂ ਨੇ ਫਿਰ ਕੀ ਕੀਤਾ ਕਿ ਜਿਹੜਾ ਸਿੱਧਾ ਕੱਟਣ ਦੀ ਬਜਾਏ ਤੇ ਇਹਨਾਂ ਨੇ ਦੁੱਧ ਨੂੰ ਇੱਕ ਦੁੱਧ, ਦਹੀਂ ਤੇ ਮੱਖਣ ਤੇ ਪਨੀਰ, ਇਸ ਨੂੰ ਆਪਣਾ ਅਡਾਪਟ ਕੀਤਾ। ਪਰ ਜੇ ਅਸੀਂ ਸਾਇੰਸ ਦੇ ਬੇਸ ਤੇ ਗੱਲ ਕਰਦੇ ਹਾਂ, ਇਹ ਵੀ ਇੱਕ ਪਸ਼ੂਆਂ ਤੋਂ ਆਉਣ ਵਾਲਾ ਹੀ ਪ੍ਰੋਟੀਨ ਹੈਗਾ, ਇਹ ਪਿਓਰ ਪਲਾਂਟ ਨਹੀਂ ਹੈਗਾ। ਮਨੁੱਖ ਸਾਰੀ ਉਮਰ plant base, animal base protein ਤੇ ਜਿੰਦਾ ਰਹਿ ਸਕਦਾ ਹੈ, ਪਰ ਮਨੁੱਖ ਸਾਰੀ ਉਮਰ ਕੱਲੀ ਪਲਾਂਟ ਬੇਸ ਤੇ ਜਿੰਦਾ ਰਹਿਣਾ ਉਹਦੇ ਲਈ ਬੇਹੱਦ ਔਖਾ ਹੈ। ਕੱਲੇ ਪਲਾਂਟ ਤੇ ਰਹਿਣਾ ਉਸ ਨੂੰ, ਕਿਉਂਕਿ ਜਿਹੜੇ ਬੋਡੀ ਦੇ ਬਹੁਤ ਸਾਰੇ ਨਿਊਟ੍ਰੀਐਂਟਸ ਹੈ। ਹੁਣ ਬਹੁਤ ਸਾਰੀਆਂ ਜਿਹੜਾ ਬੱਚਾ ਹੈ, ਬੱਚੇ ਦਾ ਬ੍ਰੇਨ ਜਿਹੜਾ ਹੈਗਾ, ਉਹ ਤੁਸੀਂ ਦੇਖੋਗੇ ਉਹ ਪਿਓਰ ਫੈਟ ਹੈ। ਉਹਦਾ ਲੀਵਰ ਹੈ, ਉਹ ਪਿਓਰ ਫੈਟ ਹੈ। ਉਹਦੇ ਦਿਲ ਹੈ, ਉਹ ਪਿਓਰ ਫੈਟ ਹੈ। ਸਾਰੇ ਆਰਗਨ ਸਾਡੇ ਫੈਟ ਤੋਂ ਬਣੇ ਆ, ਅੱਛੀ ਫੈਟ ਤੋਂ ਬਣੇ ਆ। ਉਹ ਅੱਛੀ ਫੈਟ ਦੇ ਵਿੱਚੋਂ ਜੇ ਅਸੀਂ ਉਹਨੂੰ ਫੈਟ ਕਿਸੇ ਰੂਪ ਦੇ ਵਿੱਚ ਵੀ ਉਹਨੂੰ ਨਹੀਂ ਜਾਣ ਦੇਵਾਂਗੇ ਸਰੀਰ ਦੇ ਅੰਦਰ, ਤਾਂ ਉਹਨਾਂ ਦਾ ਉੱਤਮ ਵਿਕਾਸ ਉਹ ਨਹੀਂ ਹੋਊਗਾ। ਸਾਡੇ ਕੋਲੇ ਬਹੁਤ ਸਾਰੇ ਬੱਚੇ ਆਉਂਦੇ ਆ, ਜਦੋਂ ਆਟਿਜ਼ਮ ਵਾਲੇ ਬੱਚੇ ਆਉਂਦੇ ਆ, ਮੈਂਟਲ ਰਿਟਾਰਡਡ ਬੱਚੇ ਆਉਂਦੇ ਆ, ਤਾਂ ਅਸੀਂ ਸਿਰਫ ਜਿਹੜੇ ਜਮਾਂਦਰੂ ਤੌਰ ਤੇ ਵੀਕ ਹੁੰਦੇ ਬੱਚੇ, ਸਪੀਚ ਨਹੀਂ ਹੁੰਦੀ ਉਹਨਾਂ ਦੀ, ਤਾਂ ਅਸੀਂ ਇਹ ਹੈ ਕਿ ਅਸੀਂ ਜੇ ਉਹਨਾਂ ਨੂੰ ਕੱਲੀ ਡਾਈਟ ਤੇ ਵੀ ਪਾ ਦਈਏ, ਜੇ ਮਾਂ-ਬਾਪ ਬਹੁਤ ਇਮਾਨਦਾਰ ਹੈ, ਪੂਰਾ ਮਿਹਨਤੀ ਹੈ, ਤੇ ਕੱਲੀ ਡਾਈਟ ਤੇ ਵੀ ਪਾ ਲੇ ਤਾਂ ਵੀ 90 60% ਤੱਕ ਬੱਚੇ ਨੂੰ ਆਪਦੇ ਨੂੰ ਠੀਕ ਕਰ ਲੈਂਦਾ ਉਹ।
ਖੁਰਾਕ ਨਾਲ।
ਖੁਰਾਕ ਨਾਲ।
ਪਰ ਉਹਦੇ ਚ ਹੁੰਦੀ ਨਾਨ ਵੈਜ ਜ਼ਿਆਦਾ।
ਹਾਂ, ਉਹ ਸਾਡੀ ਜਿਹੜੀ ਡਾਈਟ ਹੈ, ਉਹਨੂੰ ਗੈਪਸ ਡਾਈਟ ਅਸੀਂ ਕਹਿ ਦਿੰਦੇ ਹਾਂ ਜਾਂ ਐਸਸੀਡੀ ਹੈ। ਉਹ 13 ਡਾਈਟਾਂ ਦਾ ਇੱਕ ਸੁਮੇਲ ਹੈ। ਉਹ 'ਚ ਮੈਕਸਿਮਮ ਜਿਹੜੀ ਹੈ ਐਨੀਮਲ ਬੇਸਡ ਪ੍ਰੋਟੀਨ ਹੁੰਦੇ ਸਾਰੇ। ਤਾਂ ਉਹਦੇ ਨਾਲ ਕੀ ਹੁੰਦਾ ਕਿ ਬੱਚੇ ਦੇ ਜਿਹੜਾ ਸੰਤੁਲਿਤ ਆਹਾਰ ਉਸ ਨੂੰ ਮਿਲਣਾ ਸ਼ੁਰੂ ਹੁੰਦਾ ਹੈ। ਦੁੱਧ ਜਿਹੜਾ ਹੈ, ਤੁਸੀਂ ਕਹਿੰਦੇ ਹੋ ਦੁੱਧ ਇੱਕ ਸੰਤੁਲਿਤ ਆਹਾਰ ਹੈ, ਆਪਾਂ ਨੂੰ ਕਿਹਾ ਗਿਆ ਸੀ ਨਾ ਦੁੱਧ ਇੱਕ ਸੰਤੁਲਿਤ ਆਹਾਰ ਹੈ, ਤੇ ਫਿਰ ਪੁਰਸ਼ੋਤਮ ਵੀ ਪਲਾਂਟ ਖਾਣ ਦੇ ਵਿੱਚ ਤੇ ਦੁੱਧ, ਐਨੀਮਲ ਪ੍ਰੋਟੀਨ ਲੈਣ ਦੇ ਵਿੱਚ, ਉਹਨਾਂ 'ਚ ਦੋਵਾਂ 'ਚ ਫਰਕ ਹੈ। ਜਿਹੜਾ ਐਨੀਮਲ ਹੈ, ਜੇ ਮੰਨ ਲਓ ਗਾਂ ਹੈ, ਗਾਂ ਘਾਹ ਖਾਂਦੀ ਹੈ, ਉਹਦੇ ਦੋ ਢਿੱਡ ਹੈ, ਇੱਕ ਇੱਥੇ, ਇੱਕ ਇੱਥੇ, ਰੂਮਨ ਜਿਸ ਨੂੰ ਕਹਿੰਦੇ ਹਾਂ ਅਸੀਂ, ਤੇ ਇੱਕ ਸਟਮਕ ਹੈ। ਉਹ ਪਹਿਲਾਂ ਜਦੋਂ ਭੋਜਨ ਖਾਊਗੀ, ਉਹ ਪਹਿਲਾਂ ਉੱਥੇ ਪਚਾ ਕੇ ਫਿਰ ਹੀ ਉਹ ਢਿੱਡ ਜਾਊਗਾ, ਇੱਥੇ ਰੂਮਨ ਜਾਊਗਾ, ਇੱਥੇ ਇਕੱਠਾ ਹੋ ਜਾਊਗਾ, ਇੱਥੋਂ ਫਿਰ ਉਹਦੇ ਕੋਲੇ ਉਗਾਲੀ ਕਰੂਗੀ ਉਸ ਨੂੰ, ਝੱਗ ਬਣਨਗੇ। ਉਹ ਜਿਹੜੇ ਬੈਕਟੀਰੀਆ ਹੋਣਗੇ, ਉਸ ਨੂੰ ਮੈਕਸਿਮਮ ਛੋਟੇ ਛੋਟੇ ਫੈਟ 'ਚ, ਮਲਟੀਵਿਟਾਮਿਨ ਵਿਟਾਮਿਨ 'ਚ, ਫੈਟੀ ਐਸਿਡ 'ਚ ਉਹ ਕਨਵਰਟ ਕਰ ਦੇਣਗੇ, ਉਸ ਨੂੰ ਪਚਾ ਦੇਣਗੇ। ਜਿਹੜਾ ਸਿਰਫ ਪ੍ਰੋਟੀਨ ਹੋਊਗਾ, ਉਹ ਢਿੱਡ 'ਚ ਜਾਊਗਾ ਪਸ਼ੂ ਦੇ, ਬਾਕੀ ਜਾਂ ਬਾਹਰ ਹੋ, ਬਾਕੀ ਜਾਂ ਬਾਈਪਾਸ ਕਰਕੇ ਉਹ ਸਿੱਧਾ ਉਹਦੇ ਆਂਤੜੀ ਜਾ ਕੇ ਪਚ ਜਾਊਗਾ। ਪਰ ਜਿਹੜਾ ਮਨੁੱਖ ਹੈ, ਮਨੁੱਖ ਕੋਲੇ ਸਿਰਫ ਇੱਕ ਢਿੱਡ ਹੈ। ਉਹ ਪਹਿਲਾਂ ਜਿਹੜਾ ਖਾਣਾ ਖਾਊਗਾ, ਉਹ ਸਿੱਧਾ ਇੱਥੇ ਜਾਊਗਾ। ਇੱਥੇ ਸਿਰਫ ਢਿੱਡ 'ਚ ਪ੍ਰੋਟੀਨ ਪਚਦਾ ਹੈ। ਬਾਕੀ ਜਿਹੜੀ ਛੋਟੀ ਆਂਤੜੀ ਸਾਡੀ ਜਿਹੜੀ ਹੈਗੀ, ਉੱਥੇ ਲਿਮਟਿਡ ਐਂਜ਼ਾਈਮ ਹੁੰਦੇ ਆ। ਜੇ ਤਾਂ ਹੈਲਦੀ ਬੰਦਾ ਹੈ, ਉਹ ਤਾਂ ਵੈਜ ਡਾਈਟ ਨਾਲ ਵੀ ਸਟਰੋਂਗ ਰਹੂਗਾ। ਜੇ ਅਨਹੈਲਦੀ ਬੰਦਾ ਹੈਗਾ, ਤਾਂ ਉਹਦੇ ਕੋਲੇ ਨਿਊਟ੍ਰੀਐਂਟਸ ਨੂੰ ਅਬਜ਼ੌਰਬ ਨਹੀਂ ਕਰ ਸਕੂਗਾ। ਉਹਦੇ ਕੋਲੇ ਜਿਹੜੇ ਆਪਣੇ ਪਸ਼ੂ ਦੇ ਇੱਥੇ ਢਿੱਡ 'ਚ ਹੁੰਦੇ ਬੈਕਟੀਰੀਆ, ਜਿਹੜੇ ਗਲ ਕੋਲੇ ਹੁੰਦੇ ਆ, ਮਨੁੱਖ ਦੇ ਜਿਹੜੇ ਉਹ ਆਂਤੜੀ ਦੇ ਲਾਸਟ ਵਾਲੇ ਭਾਗ 'ਚ ਹੁੰਦੇ ਆ।
ਉਹ ਵੀ ਜੇ ਹੈਲਦੀ ਹੈ ਤਾਂ ਉਹ ਫਿਰ ਉਹ ਕੰਮ ਕਰਨਗੇ ਬਚੇ ਖੁਚੇ ਮਾਲ ਦਾ, ਯਾਨੀ ਪਹਿਲਾਂ ਸਾਰਾ ਕੰਮ ਪਚ ਜੂਗਾ, ਫਿਰ ਵੇਸਟ ਦੇ ਤੌਰ ਤੇ ਇੱਥੇ ਵਾਪਸ ਜਾਊਗਾ। ਇੱਥੇ ਉਹ ਫਿਰ ਵਿਟਾਮਿਨ ਵਗੈਰਾ ਛੋਟੇ ਛੋਟੇ ਚੀਜ਼ਾਂ ਕਾਰੀਗਰੀ ਕਰਨਗੇ, ਫਿਰ ਉਹ ਵਾਪਸ ਭੇਜਣਗੇ। ਪਰ ਜੇ ਉਹ ਮੰਨ ਲਓ ਤੁਸੀਂ ਮੀਟ ਖਾ ਲਿਆ ਸਿੱਧਾ ਹੀ, ਤਾਂ ਉਹ ਜਿਹੜਾ ਸਾਰਾ ਪ੍ਰੋਸੈਸ ਹੈ ਉਹ ਬਾਈਪਾਸ ਕਰਕੇ ਤੁਸੀਂ ਉਹ ਡਾਇਰੈਕਟ ਜਾ ਕੇ ਆਂਤੜੀ ਚ ਅਬਜ਼ੌਰਬ ਹੋ ਜਾਊਗਾ।
ਠੀਕ ਹੈ।
ਇਸ ਕਰਕੇ ਜਿਹੜੇ ਤੁਸੀਂ ਦੇਖਦੇ ਹੋ ਐਥਲੀਟ ਹੈ ਜਾਂ ਕੋਈ ਵੀ ਚੀਜ਼ਾਂ ਹੈਗੇ, ਬਹੁਤ ਸਾਰੇ ਐਥਲੀਟ ਜਿਹੜੇ ਆ ਉਹ ਜ਼ਿਆਦਾ ਹੈਲਦੀ ਰਹਿੰਦੇ ਆ। ਤੀਸਰਾ, ਸਾਡੇ ਲਈ ਇੰਨਾ ਟਾਈਮ ਵੀ ਨਹੀਂ ਹੁੰਦਾ ਕਿ ਅਸੀਂ ਸਾਰਾ ਦਿਨ ਦੇ ਵਿੱਚ ਅਸੀਂ ਬਦਾਮ ਵੀ ਇਕੱਠੇ ਕਰੀਏ, ਦਾਲਾਂ ਵੀ ਇਕੱਠੇ ਕਰੀਏ, ਇੱਕ ਇੱਕ ਚੀਜ਼ਾਂ ਕਰੀਏ, ਔਰ ਬਹੁਤ ਸਾਰੀ ਚੀਜ਼ਾਂ ਨਹੀਂ ਹਨ। ਮੰਨ ਲਓ ਸਪੋਜ਼ ਕੀਤਾ ਕਿ ਏਸ਼ੀਆ ਦੇ ਵਿੱਚ, ਯੂਰਪ ਦੇ ਵਿੱਚ ਮੰਨੀ ਗਈ ਹੈ ਕਿ ਉਹ ਅੱਖਾਂ ਦੇਖ ਕੇ ਕਹਿੰਦੇ ਏਸ਼ੀਅਨ ਆਈਜ਼। ਉਹ ਏਸ਼ੀਅਨ ਆਈਜ਼ ਐ ਨਹੀਂ ਕਿ ਬਹੁਤ ਸੋਹਣੀਆਂ ਹੁੰਦੀਆਂ, ਉਹ ਅੱਖਾਂ ਦੇ ਅੱਗੇ ਕਾਲੇ ਘੇਰੇ ਦੇਖ ਕੇ ਤੇ ਸੁਸਤ ਸੁਸਤ ਅੱਖਾਂ ਦੇਖ ਕੇ ਉਹ ਆਈਡੀਆ ਲਾ ਲੈਂਦੇ ਕਿ ਓਕੇ, ਇਹ ਚ ਵਿਟਾਮਿਨ B12 ਦੀ ਕਮੀ ਆ। ਜਿਹੜੇ ਵੈਜੀਟੇਰੀਅਨ ਆ, ਉਹਨਾਂ ਚ ਅਕਸਰ B12 ਦੀ ਕਮੀ ਹੁੰਦੀ ਹੈ, ਜਿਹੜੀ ਕਿ ਬ੍ਰੇਨ ਨੂੰ ਬਹੁਤ ਜ਼ਿਆਦਾ, ਬ੍ਰੇਨ ਤੋਂ ਇਲਾਵਾ ਹੋਰ ਵੀ ਬੋਡੀ ਦੇ ਬਹੁਤ ਸਾਰੇ ਫੰਕਸ਼ਨ ਕਰਨ ਲਈ B12 ਚਾਹੀਦਾ। ਉਹ ਮੈਕਸਿਮਮ ਲੋਕਾਂ 'ਚ ਐਬਸੈਂਟ ਆ। ਵਿਟਾਮਿਨ C 90% ਲੋਕਾਂ 'ਚ ਐਬਸੈਂਟ ਹੋ ਗਿਆ। ਵਿਟਾਮਿਨ D 90 ਨਾ ਹੁਣ ਤਾਂ 90 ਕੀ 90 'ਚ ਉਹਨਾਂ ਦਾ ਜੀਨ ਹੀ ਮਿਊਟ ਹੋ ਗਿਆ।
ਮਤਲਬ ਵਿਟਾਮਿਨ ਤੇ ਸਾਰੀਆਂ ਜਿਹੜੀਆਂ ਕਮੀਆਂ ਪੂਰੀਆਂ ਕਰਨ ਵਾਸਤੇ।
ਮਿਨਰਲਸ। ਮਿਨਰਲਸ ਵੀ।
ਮਿਨਰਲ।
ਜ਼ਿੰਕ ਹੈ, ਮੈਗਨੀਸ਼ੀਅਮ ਹੈ।
ਤਾਂ ਉਹਦੇ ਲਈ ਨਾਨ ਵੈਜ ਜ਼ਰੂਰੀ ਹੈ।
ਨਾਨ ਵੈਜ, ਤੁਸੀਂ ਦੇਖੋ ਕਿ ਤੁਸੀਂ ਕਿਸੇ ਕਿਸਾਨ ਨੂੰ ਪੁੱਛੋ ਕਿ ਇਸ ਸਮੇਂ ਦੇ ਵਿੱਚ ਜਿਹੜੇ ਪੌਦਿਆਂ ਨੂੰ ਕਿਹੜੀ ਕਿਹੜੀ ਉਹ ਖਾਦ ਪਾ ਰਹੇ ਆ, ਉਹ ਜ਼ਿੰਕ ਵੀ ਪਾ ਰਹੇ ਆ, ਮੈਗਨੀਸ਼ੀਅਮ ਵੀ ਪਾ ਰਹੇ ਆ, ਸਾਰੇ ਚੀਜ਼ਾਂ ਮਿਨਰਲ ਸਾਰੇ ਪਾ ਰਹੇ ਆ, ਰਾਈਟ? ਉਹ ਮਿਨਰਲ ਜਿਹੜੇ ਸਾਡੀ ਧਰਤੀ 'ਚ ਵੀ ਘਟ ਰਹੇ ਆ, ਸਾਡੇ ਪਲਾਂਟਸ ਵਿੱਚ ਵੀ ਘਟ ਰਹੇ ਆ। ਇਹ ਨਹੀਂ ਕਿ ਉਹ ਪਸ਼ੂ ਜਿਹੜੇ ਖਾਣਗੇ ਉਹਨਾਂ 'ਚ ਵੀ ਘਟਣਗੇ, ਪਰ ਉਹਨਾਂ 'ਚ ਕਿਤੇ ਨਾ ਕਿਤੇ ਲੈਵਲ ਤੇ ਉਹ ਸਟਰਗਲ ਕਰਕੇ ਇੱਧਰ ਉੱਧਰੋਂ ਉਹ ਬੋਡੀ ਉਹਨਾਂ ਦੀ ਉਹਨਾਂ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰੂਗੀ। ਇਸ ਕਰਕੇ ਸਾਨੂੰ ਸਾਇੰਟੀਫਿਕ ਲੈਵਲ ਤੇ ਜਾਣੀ ਚਾਹੀਦੀ ਹੈ। ਔਰ ਹਾਂ, ਉਹਨਾਂ ਲੋਕਾਂ ਨੂੰ ਨਾਨ ਵੈਜ ਬਿਲਕੁਲ ਨਹੀਂ ਖਾਣਾ ਚਾਹੀਦਾ ਜਿਹੜੇ ਸਪਿਰਚੁਅਲ ਜਰਨੀ ਤੇ ਚੱਲੇ ਹੋਏ ਆ। ਇੱਕ ਹੁੰਦਾ ਨਾ ਸਪਿਰਚੁਅਲ ਜਰਨੀ ਚੱਲਣੇ ਤੇ ਉਹ ਸਾਡਾ ਹੁੰਦਾ ਕਿ ਅਸੀਂ ਕਾਮ ਉਤੇਜਨਾ ਨੂੰ ਮਾਰਨਾ ਹੈ, ਯਾਨੀ ਸੈਕਸ ਆਰਗਨਸ ਨੂੰ ਅਸੀਂ ਡਾਊਨ ਕਰਨਾ ਹੈ। ਸੈਕਸ ਉਹਨਾਂ ਲਈ ਬਹੁਤ ਵੱਡੀ ਇੱਕ ਸਮੱਸਿਆ, ਉਹਨਾਂ ਦੀ ਲਾਈਫ ਦੇ ਵਿੱਚ ਸੈਕਸ ਉਹਨਾਂ ਲਈ ਬਹੁਤ ਵੱਡੀ ਇੱਕ ਰੁਕਾਵਟ ਬਣਦਾ ਹੈ ਉਹਨਾਂ ਦੀ ਥਿਊਰੀਜ਼ ਦੇ ਮੁਤਾਬਕ। ਤਾਂ ਉਹ ਕੀ ਕਰਦੇ ਆ ਕਿ ਉਹ ਲਸਣ ਵੀ ਬੰਦ ਕਰਦੇ ਆ, ਪਿਆਜ਼ ਵੀ ਬੰਦ ਕਰਦੇ, ਸਾਡੇ ਚ ਕਾਮ ਉਤੇਜਨਾ ਨਾ ਆਵੇ। ਹਾਂ, ਫੈਟ ਜਾਂ ਐਨੀਮਲ ਬੇਸਡ ਪ੍ਰੋਟੀਨਸ ਉਹਨਾਂ ਲੋਕਾਂ ਨੂੰ ਨਹੀਂ ਖਾਣਾ ਚਾਹੀਦਾ ਜਿਹੜੇ ਸਪਿਰਚੁਅਲ, ਕਿਉਂਕਿ ਉਹ ਨਹੀਂ ਖਾਣਗੇ ਤਾਂ ਜਿਹੜੇ ਉਹਨਾਂ ਦੇ ਸੈਕਸ ਆਰਗਨਸ ਜਿਹੜੇ ਹੈਗੇ ਆ, ਉਹ ਫੈਟ ਤੋਂ ਬਣਦੇ ਆ। ਸਾਡਾ ਐਡਰਨਲ ਕੋਰਟੈਕਸ ਜਿਹੜਾ ਉਹ ਫੈਟ ਤੋਂ ਬਣਿਆ ਹੋਇਆ ਹੈ, ਉੱਥੋਂ ਹੀ ਸਾਰੇ ਸੈਕਸ ਹਾਰਮੋਨ ਜਾਣੇ ਆ। ਉਹਨੂੰ ਫੈਟ ਨਹੀਂ ਮਿਲੂਗੀ ਜਦੋਂ, ਤਾਂ ਉਹ ਸੈਕਸ ਹਾਰਮੋਨ ਵੀਕ ਹੋ ਜਾਣਗੇ, ਤਾਂ ਉਹ ਹੌਲੀ ਹੌਲੀ ਕਰਕੇ ਉਹ ਆਪਣੀ ਜਿਹੜੀ ਸੈਕਸ ਦੀ ਜਿਹੜੀ ਉਤੇਜਨਾ ਹੈ ਉਹਨੂੰ ਸ਼ਾਂਤ ਕਰ ਲੈਣਗੇ। ਉਹਨਾਂ ਲੋਕਾਂ ਨੂੰ ਬਿਲਕੁਲ ਨਹੀਂ ਖਾਣਾ ਚਾਹੀਦਾ। ਪਰ ਜਿਹੜੇ ਲੋਕ ਗ੍ਰਸਤ ਜੀਵਨ ਚ ਜਿਉਣਾ ਚਾਹੁੰਦੇ ਆ, ਅੱਛੀ ਹੈਲਦੀ ਲਾਈਫ ਜਿਉਣਾ ਚਾਹੁੰਦੇ ਆ, ਉਹਨਾਂ ਨੂੰ ਨਾਨ ਵੈਜ ਖਾਣਾ ਹੀ ਚਾਹੀਦਾ ਹੈ। ਉਹਨਾਂ ਨੂੰ ਫੈਟ ਵੀ ਖਾਣੀ ਚਾਹੀਦੀ ਹੈ, ਉਹਨਾਂ ਨੂੰ ਘਿਓ ਵੀ ਲੈਣਾ ਚਾਹੀਦਾ ਹੈ, ਉਹਨਾਂ ਨੂੰ ਦਹੀਂ ਵੀ ਲੈਣਾ ਚਾਹੀਦਾ ਹੈ, ਉਹਨਾਂ ਨੂੰ ਐਨੀਮਲ ਪ੍ਰੋਟੀਨ ਬਹੁਤ ਜ਼ਿਆਦਾ ਲੈਣਾ ਚਾਹੀਦਾ। ਔਰ ਕਿਤੇ ਨਾ ਕਿਤੇ ਜਿਹੜੀਆਂ ਹੁਣ ਸਾਡੀਆਂ ਰੀਪਰੋਡਕਟਿਵ ਹੈਲਥ ਦੀ ਸਮੱਸਿਆ ਜਿਹੜੀਆਂ ਆ ਰਹੀਆਂ ਹੈਗੀਆਂ, ਉਹ ਹੁਣ ਸਾਇੰਟਿਸਟ ਇਸ ਚੀਜ਼ ਨਾਲ ਇਸ ਨੂੰ ਜੋੜਨਾ ਉਹਨਾਂ ਨੇ ਸ਼ੁਰੂ ਕਰ ਲਿਆ।
ਠੀਕ ਹੈ।
ਵੀ ਇਹ ਕਿਉਂਕਿ ਸਾਡੀ ਲਾਈਫ ਦੇ ਵਿੱਚ ਇੱਕ ਫੈਸ਼ਨ ਬਣ ਗਿਆ ਕਿ ਅਸੀਂ ਪਤਲਾ ਰਹਿਣਾ ਹੈ, ਸਲਿਮ ਹੋਣਾ ਹੈ। ਸਲਿਮ ਮਤਲਬ ਐਟ ਐਨੀ ਕੋਸਟ। ਮਤਲਬ ਬਹੁਤ ਸਾਰੇ ਜਿਹੜੇ ਕੰਪਨੀਆਂ ਜਿਹੜੀਆਂ ਆ ਗਈਆਂ, ਉਹ ਸਿਰਫ ਪ੍ਰੋਡਕਟਸ ਵੀ ਇਸ ਤਰ੍ਹਾਂ ਦੇ ਲੈ ਕੇ ਆ ਗਏ ਕਿ ਤੁਹਾਨੂੰ ਅਸੀਂ ਸਲਿਮ ਕਰਨਾ ਹੈ। ਸਲਿਮ ਮੀਨਸ ਤੁਸੀਂ ਇਹ ਨਹੀਂ ਕਿ ਹੈਲਦੀ ਦੀ ਗੱਲ, ਹੈਲਥ ਦੀ ਗੱਲ ਨਹੀਂ ਕਰ ਰਹੇ, ਸਲਿਮ ਦੀ ਗੱਲ ਕਰ ਰਹੇ ਹੋ, ਰਾਈਟ? ਤਾਂ ਉਹ 'ਚ ਜਿਹੜੀ ਬਹੁਤ ਸਾਰੇ ਲੋਕਾਂ ਦਾ ਇਹ ਮੰਨਣਾ ਹੁਣ ਹੈਗਾ ਕਿ ਅਸੀਂ ਫੈਟ ਜਿਹੜੀ ਹੈਗੀ ਆ, ਫੈਟ ਦੇ ਪ੍ਰਤੀ ਇੰਨੀ ਨਫ਼ਰਤ ਹੋਣਾ, ਫੈਟ ਦੇ ਨਾਂ ਤੋਂ ਨਫ਼ਰਤ, ਘਿਓ ਨਹੀਂ ਖਾਣਾ, ਦੁੱਧ ਨਹੀਂ ਪੀਣਾ, ਇਹ ਸਾਰੀ ਚੀਜ਼ਾਂ ਨਹੀਂ ਖਾਣੀਆਂ, ਉਹ ਤੋਂ ਨਫ਼ਰਤ ਹੋਣ ਦਾ ਨਤੀਜਾ ਕਿ ਮਨੁੱਖ ਜਿਹੜਾ ਹੈ, ਮਨੁੱਖ ਦੇ ਵਿੱਚ ਜਿਹੜੀ ਹੈ ਉਹ ਰੀਪਰੋਡਕਟਿਵ ਹੈਲਥ ਗਿਰ ਗਈ ਹੈ ਐਂਡ ਉਹਦੀ ਮਾਨਸਿਕ ਸ਼ਕਤੀ ਵੀ ਘਟ ਰਹੀ ਹੈ, ਕਿਉਂਕਿ ਬ੍ਰੇਨ ਵੀ ਫੈਟ ਤੋਂ ਹੀ ਬਣਿਆ ਹੋਇਆ। ਇਹ ਇੰਟਰਲਿੰਕ, ਕੋਈ ਵੀ ਆਰਗਨ ਹੈ, ਉਹ ਬ੍ਰੇਨ ਉਹ ਫੈਟ ਤੋਂ ਬਣਿਆ ਹੋਇਆ। ਤਾਂ ਉਹ ਬਿਨਾਂ ਫੈਟ ਤੋਂ ਸਾਡੀ ਫੈਟ ਦੇ ਪ੍ਰਤੀ ਵੀ ਇੰਨੀ ਨਫ਼ਰਤ ਨਹੀਂ ਹੋਣੀ ਚਾਹੀਦੀ। ਹਾਂ, ਐਟ ਲੀਸਟ ਜਿਹੜੇ ਲੋਕ, ਮੈਂ ਨਹੀਂ ਕਹਿੰਦਾ ਜ਼ਬਰਦਸਤੀ, ਐਟ ਲੀਸਟ ਜਿਹੜੇ ਨਾਨ ਵੈਜ ਬਿਲਕੁਲ ਜਿਨ੍ਹਾਂ ਨੇ ਟੱਚ ਹੀ ਨਹੀਂ ਕੀਤਾ, ਨਹੀਂ ਖਾਣਾ ਚਾਹੁੰਦੇ, ਘੱਟੋ ਘੱਟ ਆਪਣੇ ਬੱਚਿਆਂ ਲਈ ਨਾ ਰੋਕੋ। Let them decide ਵੀ ਕੀ ਹੋਣਾ ਚਾਹੀਦਾ।
ਜੀ ਡਾਕਟਰ
ਔਰ ਘੱਟੋ ਘੱਟ ਉਹ ਦਹੀਂ ਤੇ ਦੁੱਧ ਤੇ ਲੱਸੀ, ਮੱਖਣ, ਘਿਓ, ਇਹ ਪੰਜ ਚੀਜ਼ਾਂ ਦਾ ਤਾਂ ਸਟੋਰ ਕਰਕੇ ਰੱਖਣ ਕਿ ਬੋਡੀ 'ਚ ਇਹਨਾਂ ਦੀ ਘਾਟ ਤਾਂ ਨਾ ਆਵੇ, ਫੈਟ ਦੀ ਘਾਟ ਤਾਂ ਨਾ ਆਵੇ ਸਾਡੇ 'ਚ।
ਜੀ।
ਜੀ।
ਧੰਨਵਾਦ।